ਹੈਲੋ, ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਵਧੀਆ। ਤੇ ਜੀ ਮੈਂ ਚੱਲੀ ਆ ਸਕੂਲ ਅੱਜ ਰੋਲ ਨੰਬਰ ਲੈਣ ਮੇਰਾ।
सफलता से लक्ष्य को पाने की कोशिश।
ਇਧਰ ਰਾਸ਼ੀਆਂ ਦੇਖੀਆਂ ਜਾ ਰਹੀਆਂ ਨੇ ਜੀ।
ਕੀ ਕਹਿ ਰਿਹਾ ਬਾਬਾ?
ਇੱਧਰ ਮੇਰਾ ਨਾਸ਼ਤਾ ਬਣ ਰਿਹਾ ਹੈ। क्या सुन के आए आप राशि में? ਬਾਬਾ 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 ਜੀ ਸੁਣ ਰਹੇ ਨੇ। ਵਰਦੀ ਵਰਦੀ ਕਰ ਲਓ ਪ੍ਰੈਸ ਬਈ ਆਪਦੀ। ਚਲੋ ਠੀਕ ਹੈ।
ਹਾਂਜੀ, ਅਸੀਂ ਦੁਪਹਿਰੇ ਸੋ ਗਏ ਤੇ ਜੀ, ਇਸ ਲਈ ਅਸੀਂ ਨੇ ਕੁਝ ਵੀ ਨਹੀਂ ਵਲੌਗ ਸ਼ੂਟ ਕਰਿਆ। ਦਿਲਜੋਤ ਵੀ ਆ ਕੇ ਸੋ ਗਈ ਤੇ ਸੁਪ੍ਰਿਆ ਮੇਰੇ ਕੋਲ ਬੈਠੀ ਹੈ। ਦੇਖੋ, ਟੀਵੀ ਦੇਖ ਰਹੀ ਆ ਉਹ। ਇਹ ਸੁਪਰੀ, ਉਧਰ ਦੇਖ, ਆ ਦੇਖ, ਕੀ ਦੇਖ ਰਹੀ ਹੈ ਸੁਪ੍ਰਿਆ? ਕਿਹੜਾ ਚੱਲ ਰਿਹਾ ਹੈ?
ਰੰਗ ਜਾਮ ਤੇਰੇ ਰੰਗ।
ਹੈ?
ਰੰਗ ਜਾਮ ਤੇਰੇ ਰੰਗ ਮੇ।
ਨਾ, ਕੀ ਨਾਟਕ ਹੈ ਕੋਈ ਇਹ? ਏਕਤਾ ਕਿੱਥੇ ਹੈ? ਹੂੰ?
ਹੈ?
ਏਕਤਾ।
ਪੜ੍ਹ ਰਹੀ ਉੱਧਰ।
ਚਲੋ ਆਪਾਂ ਵੀ ਚਾਹ ਬਣਾਉਣੇ ਆ ਉੱਠ ਕੇ। ਸ਼ਾਮ ਹੋਣ ਵਾਲੀ ਹੈ ਜੀ, ਪੰਜ ਵੱਜ ਗਏ। ਦੇਖੋ, ਮੈਂ ਸੋਇਆ ਸਾਡਾ ਗੁਗੜਾ ਮੁਗੜਾ। ਚਲੋ ਇਹਨੂੰ ਸੋਏ ਜਾ।
ਮੰਮੀ ਦੇਖ ਲਾਂਦੇ।
ਏਕੂ ਨੂੰ ਦੇਖਦੇ ਆਂ ਜੀ ਕੀ ਕਰ ਰਹੀ ਹੈ ਏਕਤਾ। ਏਕਤਾ, ਕੀ ਕਰ ਰਹੀ ਹੈ? ਹੂੰ, ਤੈਨੇ ਠਾਇਆ ਨਹੀਂ ਮੈਨੂੰ। ਕੀ ਪੜ੍ਹ ਰਹੀ ਹੈ? ਕੀ ਹੈ ਇਹ? ਸੁਪਰੀ ਆਪਦਾ ਸੀਰੀਅਲ ਦੇਖ ਰਹੀ ਹੈ।
ਸਾਰਾ ਦਿਨ ਟੀਵੀ ਤੇ ਬੈਠੀ ਰਹੂਗੀ ਉਹ ਤਾਂ।
ਤੂੰ ਕਿਵੇਂ ਨਹੀਂ ਦੇਖ ਰਹੀ ਅੱਜ? ਤੂੰ ਇੱਥੇ ਬੈਠੀ ਹੈ। ਹੂੰ, ਚਲੋ ਜੀ, ਇਹਨੂੰ ਕਰਨ ਦੋ ਪੜ੍ਹਾਈ, ਮੈਂ ਬਣਾਉਣੀ ਆ ਚਾਹ ਦਾ ਕੱਪ। ਮੈਨੂੰ ਫੇਰ ਨੀਂਦ ਉੱਡੂਗੀ ਮੇਰੀ ਚਾਹ ਪੀ ਕੇ। ਨਹੀਂ, ਮੈਂ ਹੀ ਬਾਸੀਆਂ ਲਈ ਜਾਊਂਗੀ। ਠੀਕ ਹੈ, ਚਾਹ ਪੀਨੇ ਆ ਬਣਾ ਕੇ। ਦੇਖੋ ਜੀ, ਰਜਤ ਆਪਦੇ ਫਰੈਂਡ ਨਾਲ ਆਇਆ ਤੇ ਪਤਾ ਨਹੀਂ ਕੀ ਖੇਡ ਰਹੇ ਨੇ ਇਹ। ਕੀ ਹੈ ਰਜੂ ਇਹ?
ਮੋਟਰਾਂ ਦਾ ਸਮਾਨ ਨੇ।
ਕਾਹਦੀਆਂ ਮੋਟਰਾਂ? ਗੱਡੀ ਦੀਆਂ?
ਨਾ।
ਨਾ।
ਉਹ ਜਿਹੜੀ ਨਾ, ਜਿਹੜੀ ਮੋਟਰ ਨਹੀਂ ਹੁੰਦੀ ਪਾਣੀ ਵਾਲੀ, ਉਹਦਾ ਸਮਾਨ ਦਿੱਤਾ।
ਪਿਸਤੌਲ ਦੀਆਂ? ਹਾਂ। ਕਿਹਨੇ ਦਿੱਤਾ ਸਾਨੂੰ ਇਹ?
ਮੁੰਡੇ ਨੇ।
ਤੇ ਕੰਮ ਨਹੀਂ ਦਿੱਤਾ ਤੈਨੂੰ ਆ ਸਕੂਲ ਦਾ?
ਦਿੱਤਾ ਥੋੜਾ ਜਿਹਾ,
ਫਿਰ ਕੰਮ ਨਹੀਂ ਕਰਨਾ ਰਜਤ?
ਥੋੜਾ ਜਿਹਾ ਦਿੱਤਾ।
ਕਰ ਲੈ ਫਿਰ, ਫਿਰ ਰਾਤ ਨੂੰ ਤੈਨੇ ਫੇਰ ਨਹੀਂ ਕਰਨਾ।
ਆ ਬਸ ਉਹੀ ਹੈ ਤੈਨੂੰ।
ਇਹ ਜੋਤੀ, ਇਹ ਜੋਤ, ਖੜੀ ਹੋ ਕੇ ਕੰਮ ਕਰਾਏ ਰਜਤ ਨੂੰ। ਏ ਮੈਨੂੰ ਤਾਂ ਕੀ ਠਾਣਾ ਤੀ, ਆਪ ਵੀ ਸੋ ਗਈ ਆ ਕੇ।
ਖੜ ਜਾ ਦੇਖੀ।
ਚਾਹ ਪੀ ਲਾ।
ਦੇਖੋ ਜੀ, ਮੈਂ ਚਾਹ ਬਣਾ ਲਈ।
ਮੈਂ ਬਿਸਕੁਟ ਖਾ ਰਹੀ,
ਸਾਡੀ ਦੇਖੋ ਕਿਹੜੇ ਟਾਈਮ ਦੀ ਚਾਹ ਹੈ, ਸਾਢੇ ਪੰਜ ਵਜੇ ਦੀ ਚਾਹ ਹੈ ਜੀ ਸਾਡੀ। ਮੇਰੀ ਜੋਤ ਵੀ ਉੱਠ ਖੜੀ।
ਮੈਂ ਬਿਸਕੁਟ ਖਾ ਰਹੀ ਹੂੰ।
ਆ ਤਾਂ ਬਿਸਕੁਟਾਂ ਬਿਨਾਂ ਚਾਹ ਹੀ ਨਹੀਂ ਪੀਂਦਾ।
हम आ गए मम्मी।
ਕਿੱਥੇ ਗਈ ਤੀ? ਚਾਹ ਪੀ ਲੈ।
ਦੇਖੋ।
हम खेलने गए थे।
ਚਲੋ ਪੀਏ ਚਾਹ, ਤਾਂ ਹੀ ਨੀ- ਨੀਂਦ ਭੱਜੂਗੀ ਸਾਡੀ।
ਦੇਖੋ ਜੀ, ਅੱਜ ਇਹ ਇਸ ਟਾਈਮ ਲੱਗ ਰਹੇ ਨੇ ਭਾਂਡੇ ਮਾਂਜਣ।
ਸ਼ਾਮ ਦੀ ਰੋਟੀ ਦੇਣੀ ਹੈ ਨਾ ਸ਼ਾਮ ਦੀ ਰੋਟੀ।
ਸਵਾਹ ਨੇ ਸ਼ਾਮ ਦੀ ਰੋਟੀ ਦੇ, ਦੁਪਹਿਰ ਦੇ ਭਾਂਡੇ ਨਹੀਂ ਜੀ। ਆ ਦੇਖੋ,
ਤੇ ਤੈਨੇ ਮਾਂ ਦੇਣੇ ਦੀ ਆ ਕੇ ਬਈ ਤੂੰ ਆ ਕੇ ਕੀ ਕਰ ਰਹੀ ਸੀ?
ਆਹ
ਹਾਂ ਸੁਪਰੀਆ, ਮੈਂ ਸੁਪਰੀ ਲੈ ਜਾ।
ਆ ਸੁਪਰੀ ਸਾਡੀ ਤਾਂ ਬਸ ਕੀ ਦੱਸੀਏ ਤੁਹਾਨੂੰ।
ਅੱਜ ਤਾਂ ਸੁਸਤੀ ਬੜੀ ਪਈ ਹੈ ਤਾਂ।
ਚਲੋ ਹਾਂਜੀ, ਦੇਖੋ ਆਪਾਂ ਰਜਤ ਨੂੰ ਹੁਣ ਲੱਗੇ ਆ ਕੰਮ ਕਰਾਉਣ ਸਕੂਲ ਦਾ, ਕਿਉਂਕਿ ਉਹਦਾ ਹੋਮਵਰਕ ਰਹਿੰਦਾ ਹੈ ਤੇ ਸੁਪਰੀਆ ਦੀ ਹੈ।
ਲੋ ਮੰਮੀ ਆ
ਤੁਹਾਡੀ ਪੈਨਸਲ ਕਿੱਥੇ ਹੈ?
ਬੈਕ में
ਇਹ ਤਾਂ ਪ੍ਰਕਾਰ ਹੈ।
ਉਧਰ ਪੜੀ ਥੀ ਲਿਆ ਮੈਂ ਚੱਕ ਕੇ
ਜੱਲੇ ਚੱਕ ਕੇ ਕਿੱਥੇ
ਦੂਸਰੇ ਨਾਲ ਕਰ ਦੇ, ਕਰਵਾ ਦੇ।
ਹੈ? ਨਹੀਂ ਦੂਸਰੀ ਤਾਂ।
ਤੂੰ ਤਾਂ ਟੋਪੀ ਲੈ ਲੱਭ ਤੂੰ ਸਿਰ ਤੇ।
ਤੇ ਮੈਂ ਖੁਦ ਦਾ ਵੀ ਸਕੂਲ ਦਾ ਕੰਮ ਕਰਨ ਲੱਗੀ ਹਾਂ ਜੀ।
ਪਰ ਤਾਂ
ਫਿਰ ਲੈ ਗਿਆ।
ਠੰਡ ਜੀ ਹੋ ਗਈ ਆ। ਕੀ ਕਿਹਾ ਤੈਨੂੰ ਡਾਕਟਰ ਨੇ ਜੋਤੀ?
ਬੁਖਾਰ ਹੋ ਰਿਹਾ ਕਹਿੰਦਾ।
ਤਾਂ ਹੀ ਅੱਖਾਂ ਦੀਆਂ ਚੜੀਆਂ ਪਈਆਂ। ਇੱਕੋ ਕਿੱਥੇ ਹੈ ਇੱਕੋ?
ਤੁਸੀਂ ਮੇਰੀ ਆਵਾਜ਼ ਨੂੰ ਇਗਨੋਰ ਕਰਿਓ ਕਿਉਂਕਿ ਮੇਰੀ ਤਬੀਅਤ ਖਰਾਬ ਹੈ ਜੀ।
ਜੋਤੀ, ਆਹ ਇੰਗਲਿਸ਼ ਦਾ ਨਹੀਂ ਦਿੱਤਾ, ਇੰਗਲਿਸ਼ ਦਾ ਤੇ ਮੈਥ ਦਾ। ਆ ਦੇਖੋ, ਦੇਖ ਇਹ ਆਈ। ਮੈਥ ਦਾ ਵੀ ਦੇਖ ਲਾ,
ਹੂੰ ਇਹਦਾ ਚੈੱਕ ਵੀ ਨਹੀਂ ਕਰਿਆ ਹੋਇਆ।
ਮੈਥ ਦਾ ਵੀ ਦੇਖ ਲਾ। ਅੱਜ ਕਿਹੜਾ ਮੈਡਮ ਆਈ ਸੀ ਮੇਰੀ ਪੈਨਸਲ ਖੋਈ ਤੇਰੀ ਨਾ ਕੋੜਾ ਲਗਾਓ।
ਕਿਹਦੇ ਕਿਹਦੇ ਬ੍ਰਦਰ ਜੀ ਆਪਣੀ ਸਿਸਟਰ ਕੋਲ ਬੈਠ ਕੇ ਕੰਮ ਕਰਦੇ ਨੇ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਰੇਜ਼ਰ ਗਰਮੀ ਲੱਗਦੀ ਹੈ ਮੰਮੀ।
ਨਾ ਲੂ ਠੰਡੇ ਪਾਣੀ ਨਾਲ।
ਲਓ ਜੀ ਕਰੋ।
ਕੀ ਮੈਂ ਲਿਖਾਂ?
ਜਿਵੇਂ ਦਿੱਤਾ ਮੈਮ ਨੇ।
ਲਿਖ ਕੇ ਦੇ ਦੋ। ਹਾਂ, ਮੈਂ।
ਹਾਂਜੀ, ਮੈਨੇ ਆਪਣੇ ਸਕੂਲ ਦਾ ਕੰਮ ਸਾਰਾ ਕੰਪਲੀਟ ਕਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਮੰਮੀ ਕੋਲ। ਬਣ ਗਈ ਮੰਮੀ ਰੋਟੀ?
ਲੱਸੀ ਲੁੱਸੀ ਪਾ ਮੜੇ ਤੇ ਡੈਡੀ ਨੂੰ ਫੜਾ ਦੋ। ਚੱਪਲਾਂ ਪਾਇਆ ਜੋਤੀ ਹੈ, ਲੱਸੀ ਪਾ ਲੈ। ਮੈਂ ਥੋੜੀ ਜਿਹੀ ਪਾ ਕੇ ਦੇਵਾਂ ਤੇ ਡੈਡੀ ਨੂੰ।
ਮੈਂ ਦੇ ਰਹੀ ਹਾਂ ਜੀ ਡੈਡੀ ਨੂੰ ਰੋਟੀ। ਡੈਡੀ ਵੀ ਆ ਗਏ ਕੰਮ ਤੋਂ, ਆ ਕੇ ਨਹਾ ਨੂਹ ਕੇ ਬੈਠੇ ਨੇ ਅੰਦਰ ਹੁਣ।
ਉਹਨਾਂ ਨੂੰ ਵੀ ਕਿਹਾ ਖਾ ਲੈਣਗੇ ਜਿਨ੍ਹਾਂ ਨੇ ਖਾਣੀ ਹੈ।
ਹਮ,
ਪੜੀ ਚੱਲੇ ਬੈਠ ਕੇ, ਮੈਂ ਵੀ ਬਹਿ ਜੂੰਗੀ ਹਲੇ ਭਾਂਡੇ ਭੁੰਡੇ ਮਾਂਜ ਕੇ। ਫਿਰ ਠੰਡ ਵੀ ਹੋ ਗਈ ਹੈ ਨਾ।
ਠੀਕ ਜਿਹੀ ਹੈ ਮੌਸਮ।
ਤਾਂ ਠੰਡ ਲੱਗ ਰਹੀ ਹੈ ਸਿਰ ਨੂੰ, ਤਾਂ ਟੋਪੀ ਲਈ ਜਾ ਕੇ ਫਿਰ।
ਚਲੋ।
ਤੂੰ ਤਾਂ ਪੈਰਾਂ 'ਚ ਪਾਇਆ ਨਾ ਕਰ ਚੱਪਲਾਂ। ਮੈਨੂੰ ਤਾਂ ਇੰਨੀ ਨੀਂਦ ਆ ਰਹੀ ਹੈ ਨਾ ਅੱਜ ਦਿਨੇ ਵੀ ਨਾ, ਨੀਂਦ ਫੇਰ ਵੀ ਆ ਰਹੀ ਹੈ ਅੱਖ ਨੂੰ। ਇਹ ਪਤਾ ਨਹੀਂ ਕਿਉਂ ਅਰੇ ਦਿਨੇ ਹੋਰ ਤਰ੍ਹਾਂ ਦੇ ਹੋ ਗਏ ਭੈੜੇ ਭੈੜੇ ਜਿਹੇ।
ਰੋਟੀ ਡੈਡੀ ਦੀ।
ਔਰ ਜ਼ਿਆਦਾ ਜੀ ਗਰਮ ਜਿਹਾ ਕੁਛ ਜਾ
ਇਹ ਵੀ ਗਰਮ ਨੇ। ਮੈਂ ਫੜਾ ਕੇ ਆਉਣੀ ਡੈਡੀ ਨੂੰ ਰੋਟੀ।
ਜਾ ਫੜਾ ਜਾ ਭੱਜ।
ਦੇਖੋ, ਮੈਂ ਰੋਟੀ ਪਾ ਡੈਡੀ ਨੂੰ ਰੋਟੀ ਫੜਾਇਆ ਹੀ, ਹੁਣ ਮੈਂ ਆਪਣੀ ਰੋਟੀ ਪਾਣੀ ਆ।
ਇਕੱਠੀ ਪਾ ਲਾ ਸੁਪਰੀਆ ਦੀ ਤੁਹਾਡੀ।
ਚਲੋ ਮੈਂ ਇਕੱਠੇ
ਹੁਣ ਜੀ ਉਹਦੇ ਵਿੱਚ
ਖਾਣਗੀਆਂ, ਬਣਾਓ। ਜਾਓ ਬੱਚੇ ਆਓ।
ਇਹ ਕੁੜੀਓ ਰੋਟੀ ਇੱਕ ਤਾਂ ਕੋਈ ਨਹੀਂ ਖਾਂਦਾ ਸਬਜ਼ੀ ਰੋਟੀ। ਸੁਪਰੀਆ ਨਹੀਂ ਖਾਂਦੀ ਇੱਕ ਤਾਂ,
ਬਣਾਇਆ ਗਿਆ ਮਟਰ ਪਨੀਰ, ਆ ਜਾਓ।
ਇੱਕ ਤਾਂ ਖਾਊਗੀ। ਪਹਿਲਾਂ ਹੀ ਪੁੱਛਦੇ ਨੇ ਕੀ ਬਣਾਇਆ।
ਆਓ ਫਿਰ, ਕਹਿ ਦਿੰਦੀ ਮਟਰ ਪਨੀਰ ਬਣਾਇਆ ਹੈ।
ਇੱਕ ਤਾਂ ਪਾਣੀ ਲੈ ਜਾ ਪੁੱਤ।
ਆ ਚੱਕ ਗੜਵੀ ਭਰ ਲੈ ਨੀਚੋਂ।
ਗਲਾ ਚੱਕ ਲਾ ਉੱਥੋਂ।
ਰਜਤ ਨੇ ਕੰਮ ਕਰ ਲਿਆ ਜਤੀ?
ਕਿੱਥੇ ਕਰ ਲਿਆ ਉਹਨੇ ਕੰਮ? ਉਹਨੇ
ਕੰਮ ਵੀ ਲਿਖਿਆ ਦਿੰਦੀ ਮਾੜਾ ਮੋਟਾ।
ਕਰਾਇਆ।
ਫਿਰ ਸਵੇਰੇ ਲੈ ਕੇ ਬਹਿ ਜੂਗਾ ਕਾਪੀਆਂ।
ਹਮ।
ਕੋਈ ਨੀ, ਡੈਡੀ ਨੇ ਮਲਾਈ ਤਾਂ ਜੀ।
ਮੈਂ ਪੁੱਛਿਆ ਹੀ ਨਹੀਂ, ਭੁੱਲ ਗਈ ਮੈਂ। ਪੁੱਛਦੀ ਹਾਂ।
ਅੱਧਾ ਕੰਮ ਤਾਂ ਤੂੰ ਕਰਕੇ ਆਈ।
ਡੈਡੀ, ਸਬਜ਼ੀ 'ਚ ਮਲਾਈ ਪਵਾਉਣੀ ਹੈ? ਨਹੀਂ ਪਵਾਉਣੀ ਡੈਡੀ ਕਹਿੰਦਾ।
ਇੱਕ ਤਾਂ ਲੈ ਰੋਟੀ ਫੜਾ ਕੇ ਆਏ ਗਰਮ ਦੀ ਡੈਡੀ ਨੂੰ। ਪਲੇਟ ਚੱਕ ਉੱਥੋਂ।
ਦੇਖੋ ਜੀ, ਮੈਂ ਆਪਣੀ ਰੋਟੀ ਪਾ ਲਈ ਤੇ ਹੁਣ ਮੈਂ ਚੱਲੀ ਹਾਂ ਰੋਟੀ ਖਾਣ। ਦੇਖੋ ਜੀ, ਕਿੰਨਾ ਸੋਹਣਾ ਮੌਸਮ ਹੋ ਰਿਹਾ, ਬਿਲਕੁਲ ਹੀ ਠੰਡਾ ਠੰਡਾ ਮੌਸਮ ਹੋ ਰਿਹਾ। ਨਹੀਂ, ਦੋ ਦਿਨ ਹੋ ਗਏ ਗਰਮੀ ਬਹੁਤ ਲੱਗ ਰਹੀ ਥੀ। ਇਹੀ ਮਾਰਦੀ ਹੈ ਗਰਮੀ ਠੰਡ। ਹੁਣ ਆਪਾਂ ਖਾਣੇ ਹੀ ਚਲੋ ਰੋਟੀ ਹਨਾ। ਰੋਟੀ ਲੈ ਆਈ ਮੇਰੀ ਸਿਸਟਰ, ਕਿਉਂਕਿ ਮੈਨੂੰ ਲੱਗ ਗਈ ਹੈ ਕਿ ਭੁੱਖ। पहले पेट पूजा फिर काम दूजा, यही काम होता है ना सबका। ਬਟ ਮੈਂਨੇ ਪਹਿਲਾਂ ਆਪਣਾ ਕੰਮ ਕੰਪਲੀਟ ਕਰ ਲਿਆ ਤੇ ਹੁਣ ਆਪਾਂ ਲੱਗੇ ਹਾਂ ਜੀ ਰੋਟੀ ਖਾਣ। ਤੁਸੀਂ ਨਹੀਂ ਖਾਣੀ ਸੁਪਰੀ? ਦੇਖੋ ਜੀ, ਸਾਡਾ ਰਜਤ ਰਾਤ ਨੂੰ ਵੀ ਪਰੌਂਠੇ ਖਾਂਦਾ ਹੈਗਾ ਚਾਹ ਨਾਲ। ਆ ਦੇਖੋ, ਇਹ ਰਾਤ ਨੂੰ ਵੀ ਖਾਂਦਾ ਜੀ ਪਰੌਂਠੇ ਚਾਹ ਨਾਲ। ਆਹ ਦੇਖੋ।
ਇੱਧਰ ਕਰ ਲੈ।
ਦੇਖੋ, ਚਾਹ ਨਾਲ ਪਰੌਂਠੇ ਖਾਂਦਾ ਜੀ ਇਹ ਰਾਤ ਨੂੰ।
ਡੋਲੇਂਗੇ ਜਾ, ਮੈਨੂੰ ਨਾ ਦਿਖਾ।
ਕਿਹਦੇ ਕਿਹਦੇ ਭਾਈ ਰਾਤ ਨੂੰ ਚਾਹ ਨਾਲ ਖਾਂਦੇ ਨੇ ਜੀ ਪਰੌਂਠੇ, ਸਾਨੂੰ ਕਮੈਂਟਾਂ ਵਿੱਚ ਦੱਸਿਓ। ਹਾਂਜੀ, ਮੈਂ ਸਕੂਲੋਂ ਆ ਕੇ ਸੋ ਗਈ ਸੀ ਕਿਉਂਕਿ ਮੇਰੀ ਤਬੀਅਤ ਖਰਾਬ ਸੀਗੀ ਤੇ ਅੱਜ ਮੈਂ ਸਕੂਲ ਗਈ ਸੀ ਰੋਲ ਨੰਬਰ ਲੈਣ, ਪਰ ਰੋਲ ਨੰਬਰ ਸਾਨੂੰ ਨਹੀਂ ਮਿਲਿਆ ਹਜੇ। ਤੇ ਰੋਲ ਨੰਬਰ ਕਹਿੰਦੇ ਵੀ ਪੇਪਰ ਤੋਂ ਇੱਕ ਦਿਨ ਪਹਿਲਾਂ ਦੇਵਾਂਗੇ, ਇਸ ਕਰਕੇ ਹੁਣ ਆਪਾਂ ਰੋਟੀ ਰੋਟੀ ਖਾ ਕੇ ਬੈਠੇ ਆਂ ਜੀ ਤੇ ਆਪਾਂ ਆਪਣਾ ਕੰਮ ਸਕੂਲ ਦਾ ਵੀ ਕਰਤਾ। ਹਾਂ ਜੀ, ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਐਂਡ, ਕਿਉਂਕਿ ਅੱਜ ਮੇਰੀ ਤਬੀਅਤ ਖਰਾਬ ਹੈਗੀ, ਮੈਥੋਂ ਇੰਨੀ ਵੀਡੀਓ ਨਹੀਂ ਬਣ ਰਹੀ, ਸ਼ੂਟ ਨਹੀਂ ਹੋ ਰਹੀ। ਇਸ ਕਰਕੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਬਲੌਗ ਵਿੱਚ।